ਰਾਹੁਲ ਗਾਂਧੀ ਹਾਏ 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 ਹਾਏ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ।
ਗਾਂਧੀ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਹੈ।
ਦੇਖੋ, ਅੱਜ ਅਸੀਂ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ। ਉਹਨੇ ਸਾਡੇ ਇੱਕ ਸਿੱਖ ਨੇਤਾ, ਸਾਡੇ ਮਿਨਿਸਟਰ ਨੇ, ਸਾਡੇ ਪੰਜਾਬ ਦੀ ਸ਼ਾਨ ਨੇ ਸਰਦਾਰ ਰਣਜੀਤ ਸਿੰਘ ਬਿੱਟੂ ਜੀ, ਉਹਨਾਂ ਨੂੰ ਗੱਦਾਰ ਕਹਿ ਕੇ ਸ਼ਰੇਆਮ ਪੁਕਾਰਿਆ ਔਰ ਹੱਥੋਂ ਪਾਈ ਹੋਣ ਦੀ ਵੀ ਕੋਸ਼ਿਸ਼ ਕੀਤੀ। ਐਸਾ ਛੋਟੇ ਮਾਨਸਿਕਤਾ ਦਾ ਜਿਹੜਾ ਇਹ ਵਿਅਕਤੀ ਇਹ ਪਾਰਲੀਮੈਂਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇਹ ਉਹ ਪਰਿਵਾਰ ਹੈ, ਗਾਂਧੀ ਪਰਿਵਾਰ, ਇਹ ਉਹ ਕਾਂਗਰਸ ਹੈ ਜਿਨ੍ਹਾਂ ਨੇ ਸਾਡੇ 84 ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਜਲਵਾਇਆ ਗਿਆ ਔਰ ਇਹਨਾਂ ਨੇ ਉੱਥੇ ਹਿੰਸਾ ਵੀ ਦੇ ਵਿੱਚ ਵੀ ਸਾਰਾ ਰੋਲ ਇਹਨਾਂ ਦਾ ਸੀਗਾ। ਔਰ ਇਸ ਤੋਂ ਬਾਅਦ ਸਾਡੇ ਪਵਿੱਤਰ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਵੀ ਇਹਨਾਂ ਨੇ ਹੀ ਹਮਲਾ ਕਰਵਾਇਆ ਸੀਗਾ। ਸੋ ਇਹਨਾਂ ਦੀ ਮਾਨਸਿਕਤਾ ਸਾਰੇ ਸਿੱਖਾਂ ਦੇ ਖਿਲਾਫ ਆ, ਪੰਜਾਬੀਆਂ ਦੇ ਖਿਲਾਫ ਹੈ। ਇਹਨਾਂ ਨੂੰ ਤੁਰੰਤ ਅਸੀਂ ਲੋਕ ਸਭਾ ਦੇ ਸਪੀਕਰ ਨੂੰ ਰਿਕੁਐਸਟ ਕਰਦੇ ਹਾਂ ਕਿ ਇਹੋ ਜਿਹੇ ਛੋਟੇ ਮਾਨਸਿਕਤਾ ਦੇ ਛੋਟਾ ਬੱਚਾ, ਇਹਦਾ ਆਪ ਦਾ ਵੱਧ ਗਿਆ ਪਰ ਇਹਦਾ ਜਿਹੜਾ ਦਿਮਾਗ ਹੈ ਛੋਟੇ ਬੱਚੇ ਵਰਗਾ ਹੈ, ਇਹਨੂੰ ਪਾਰਲੀਮੈਂਟ ਚੋਂ ਬਾਹਰ ਕੱਢਣਾ ਚਾਹੀਦਾ।
ਕੀ ਲੱਗਦਾ ਵੀ ਪਹਿਲਾਂ ਮੋਦੀ ਜੀ ਨੂੰ ਲੈ ਕੇ ਕਈ ਵਾਰ ਟਿੱਪਣੀ ਕੀਤੀ ਗਈ ਔਰ ਅੱਜ
ਦੇਖੋ, ਮੈਂ ਤੁਹਾਨੂੰ ਅੱਗੇ ਗੱਲ ਕੀਤੀ ਹੈ ਕਿ ਇਹਦੀ ਮਾਨਸਿਕਤਾ, ਇਹ ਮੰਦਬੁੱਧੀ ਬੱਚਾ ਹੈ, ਇਹਦਾ ਇਲਾਜ ਕਰਾਉਣਾ ਚਾਹੀਦਾ, ਨਾ ਕਿ ਇਹਨੂੰ ਪਾਰਲੀਮੈਂਟ 'ਚ ਭੇਜਣਾ ਚਾਹੀਦਾ। ਸਭ ਤੋਂ ਪਹਿਲਾਂ ਸਾਰੇ ਜਾਣੇ ਇਕੱਠੇ ਹੋ ਕੇ ਅਸੀਂ ਮੋਦੀ ਜੀ ਨੂੰ ਰਿਕੁਐਸਟ ਕਰਾਂਗੇ ਕਿ ਸਰਕਾਰ ਦੇ ਖਰਚੇ 'ਤੇ ਇਹਦਾ ਇਲਾਜ ਕਰਾਇਆ ਜਾਵੇ ਤਾਂ ਕਿ ਇਹਦੀ ਜਿਹੜੀ ਸੋਚ ਹੈ, ਮਾਨਸਿਕਤਾ, ਉਹ ਥੋੜ੍ਹੀ ਜਿਹੀ ਬਦਲ ਸਕੇ।
ਤਾਂ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਮਾਫੀ ਨਹੀਂ ਮੰਗੀ ਜਾਂਦੀ ਆਪਣੇ
ਦੇਖੋ, ਇਹ ਤੇ ਹਾਲੇ ਆਪਾਂ ਸਿਰਫ ਸੈਂਪਲ ਹੈ, ਅਸੀਂ ਵੱਡੇ ਪ੍ਰਦਰਸ਼ਨ ਕਰਾਂਗੇ ਸਾਡੇ ਇੱਕ ਸਿੱਖਾਂ ਦੇ ਖਿਲਾਫ ਜਦੋਂ ਜਦੋਂ ਇਹ ਹਮਲਾ ਕਰੇਗੀ ਕਾਂਗਰਸ।
ਤੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਉਸ ਦਾ ਵੀ।
ਮੈਂ ਅਜੇ ਵੀਰਪਾਲ ਸਿੰਘ ਰੰਧਾਵਾ, ਸਾਬਕਾ ਸੀਨੀਅਰ ਡਿਪਟੀ ਮੇਅਰ ਅੰਮ੍ਰਿਤਸਰ। ਅੱਜ ਅਸੀਂ ਰਾਹੁਲ ਗਾਂਧੀ ਦਾ ਪੁਤਲਾ ਸਾੜ ਰਹੇ ਹਾਂ, ਉਸ ਬੇਵਕੂਫ, ਨਦਾਨ, ਮੰਦਬੁੱਧੀ ਦਾ ਪੁਤਲਾ ਸਾੜ ਰਹੇ ਹਾਂ ਜਿਹਨੂੰ ਇਹ ਨਹੀਂ ਪਤਾ ਕਿ ਸਿੱਖਾਂ ਦੀਆਂ ਕੀ ਕੁਰਬਾਨੀਆਂ। ਸਿੱਖ ਇੱਕ ਗੱਦਾਰ ਆ ਕਿ ਸਿੱਖ ਉਹ ਆ ਜਿਹੜਾ ਬਾਰਡਰਾਂ ਤੇ ਛੱਡ ਕੇ ਚਾਹੇ ਹਿੰਦੁਸਤਾਨ ਦੇ ਕਿਸੇ ਸੂਬੇ 'ਚ, ਚਾਹੇ ਭੁਚਾਲ ਆ ਜਾਂਦਾ, ਚਾਹੇ ਐਡਾ ਅੰਨਦਾਤਾ ਬਣ ਕੇ ਸਾਰੇ ਹਿੰਦੁਸਤਾਨ ਦੀ ਲੜਾਈ ਲੜਦਾ, ਅੱਜ ਉਸ ਕੌਮ ਨੂੰ ਜਿਹੜਾ ਇਹ ਗੱਦਾਰ ਕਹਿ ਰਿਹਾ। ਇਸ ਤੋਂ ਇਹਦੀ ਮਾਨਸਿਕਤਾ ਜਿਹੜੀ ਉਹ ਸਾਹਮਣੇ ਆਉਂਦੀ ਹੈ। ਜਿਵੇਂ ਇੰਦਰਾ ਗਾਂਧੀ ਨੇ ਇਸ ਤੋਪਾਂ ਟੈਂਕਾਂ ਨਾਲ ਹਮਲਾ ਦਰਬਾਰ ਸਾਹਿਬ ਤੇ ਕੀਤਾ, ਐਡਾ ਸਿੱਖਾਂ ਦਾ ਕਤਲੇਆਮ ਕੀਤਾ, ਅਜੇ ਤੇ ਉਹ ਹੀ ਨਹੀਂ ਦਾਗ ਇਹਨਾਂ ਦੇ ਸਿਰ ਤੋਂ ਲੱਥਾ ਤੇ ਅੱਜ ਇਹਨਾਂ ਨੂੰ ਗੱਦਾਰ ਕਹਿ ਕੇ ਇਹਨੇ ਆਪਣੀ ਉਹ ਮਾਨਸਿਕਤਾ ਫਿਰ ਜ਼ਾਹਿਰ ਕੀਤੀ ਹੈ ਕਿ ਇਹ ਜਿਹੜਾ ਇਹ ਪਰਿਵਾਰ ਵਾ, ਇਹ ਜਿਹੜੀ ਇਹ ਕਾਂਗਰਸ ਹੈ, ਸਦੀ ਸਿੱਖਾਂ ਦੀ ਦੁਸ਼ਮਣ ਬਣ ਗਈ।
ਕੀ ਕਾਰਨ ਰਹਿੰਦਾ ਰਾਹੁਲ ਗਾਂਧੀ ਜੀ ਪਹਿਲਾਂ ਮੋਦੀ ਜੀ ਨੂੰ ਲੈ ਕੇ ਵੀ ਕਈ ਵਾਰ ਉਹਨਾਂ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ?
ਦੇਖੋ, ਜਿਹੜੇ ਰਾਹੁਲ ਗਾਂਧੀ ਉਹ ਬੁਖਲਾਇਆ ਹੋਇਆ, ਉਹਨੂੰ ਇਹ ਆ ਵੀ ਦਿਨੋਂ ਦਿਨ ਕਾਂਗਰਸ ਹਿੰਦੁਸਤਾਨ ਵਿੱਚੋਂ ਮਰ ਰਹੀ ਆ ਔਰ ਮਰ ਇਹਦੇ ਕਰਕੇ ਰਹੀ ਆ ਕਿ ਜਿੱਥੇ ਜਾਂਦਾ ਉੱਥੇ ਤੇ ਕਾਂਗਰਸ ਹਾਰ ਜਾਂਦੀ ਆ। ਬੇੜਾ ਇਹਦਾ ਗਰਕ ਹੋ ਗਿਆ। ਪੰਜਾਬ ਵਿੱਚ ਇਹਨੂੰ ਪਤਾ ਇੰਨੀ ਪਾਟੋ ਧਾੜ ਚੱਲ ਰਹੀ ਆ, ਇਹਦਾ ਇਰਾਦਾ ਸੀ ਵੀ ਦੋ ਚਾਰ ਸੂਬੇ ਹੈਗੇ ਆ ਜਿੱਥੇ ਸਾਡੀ ਸਰਕਾਰ ਬਣ ਜੂ, ਸਾਡਾ ਖਰਚਾ ਪਾਣੀ ਚੱਲੂਗਾ। ਇਹਦੀ ਵਜ੍ਹਾ ਦੇ ਨਾਲ ਪੰਜਾਬ ਵਿੱਚ ਪੂਰੀ ਤਰ੍ਹਾਂ ਕਾਂਗਰਸ ਹਾਰੇਗੀ, ਇਹ ਗੱਲ ਤੁਸੀਂ ਨੋਟ ਕਰ ਲਓ। ਔਰ ਸਿੱਖ ਕੌਮ ਇਹਨੂੰ ਕਦੀ ਵੀ ਮਾਫ ਨਹੀਂ ਕਰੂਗੀ ਗੱਦਾਰ ਕਹਿਣ ਤੇ। ਮੈਂ ਇਹਨੂੰ ਕਹਿੰਦਾ ਵੀ ਤੂੰ ਮਾਫੀ ਮੰਗ ਸਾਰੇ ਸਰਦਾਰਾਂ ਕੋਲੋਂ ਔਰ ਸਾਰੀ ਕੌਮ ਕੋਲੋਂ ਮਾਫੀ ਮੰਗੇ ਔਰ ਆਪਣੇ ਜਿਹੜੇ ਅਲਫਾਜ਼ ਉਹ ਵਾਪਸ ਲਵੇ। ਅਗਰ ਇਹਨੇ ਆਪਣੇ ਅਲਫਾਜ਼ ਵਾਪਸ ਨਹੀਂ ਲਏ ਤੇ ਪਾਰਟੀ ਜੋ ਵੀ ਸਾਨੂੰ ਅਗਾਂਹ ਹੁਕਮ ਲਾਊਗੀ, ਉਹ ਅੱਗੇ ਅੱਗੇ।